ਇਹੋ ਜਿਹੀ ਕਿਹੜੀ ਖਬਰ ਸੀ ਜਿਹਦੇ ਕਰਕੇ ਤੁਹਾਨੂੰ Aam Aadmi Party ਦੀ ਸਰਕਾਰ ਨੇ, ਤੁਹਾਡੇ ਕਹਿਣ ਦੇ ਮੁਤਾਬਕ ਉਹਨਾਂ ਨੇ ਜੇਲ੍ਹ ਦੇ ਵਿੱਚ ਭੇਜ ਦਿੱਤਾ, MLA ਮੰਤਰੀ ਤੁਹਾਡੇ ਤੇ ਲੱਗਣ ਲੱਗ ਗਏ?
ਮੇਰੇ ਦੋਸਤ ਰਾਹੀਂ ਮੈਨੂੰ ਲਾਭ ਉੱਗੋਕੇ ਨੇ ਆਪਣੇ ਪਾਸ ਬੁਲਾਇਆ ਤੇ ਉਸ ਨੇ ਮੈਨੂੰ ਇੱਕ ਹੋਰ ਸਨਸਨੀਖੇਜ਼ ਇਨਫੋਰਮੇਸ਼ਨ ਦਿੱਤੀ ਜੀ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਫਿਰ ਇਹਨਾਂ 'ਤੇ ਕਾਰਵਾਈ ਕਿਉਂ ਨਹੀਂ ਕਰਵਾਉਂਦੇ, ਤੁਸੀਂ ਤਾਂ ਇੱਕ MLA ਹੋ, ਤੁਸੀਂ ਕਰਵਾ ਸਕਦੇ ਹੋ। ਤਾਂ ਉਸ ਨੇ ਮੈਨੂੰ ਕਿਹਾ ਕਿ ਮੀਤ ਹੇਅਰ ਇਸ ਵਿੱਚ ਰੁਕਾਵਟ ਬਣ ਰਿਹਾ ਹੈ।
ਜਦੋਂ ਤੁਸੀਂ MLA ਨੂੰ ਕਿਹਾ ਕਿ ਜੇ ਇਦਾਂ ਚੱਲ ਰਿਹਾ ਤਾਂ ਤੁਸੀਂ ਕਾਰਵਾਈ ਕਰਾ ਦਿਓ, ਤਾਂ ਉਹ ਕਹਿੰਦੇ ਵੀ ਮੀਤ ਹੇਅਰ ਜਿਹੜਾ ਮੰਤਰੀ ਉਹ ਨਹੀਂ ਕਾਰਵਾਈ ਹੋਣ ਦਿੰਦਾ।
ਹਾਂਜੀ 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 ਹਾਂਜੀ।
ਮਤਲਬ ਇਹ ਤੁਹਾਨੂੰ MLA ਨੇ ਖੁਦ ਕਿਹਾ।
ਜਦੋਂ ਮੈਂ ਇਸ ਮਾਮਲੇ ਦੀ ਜਾਂਚ ਕਰਨ ਲੱਗਿਆ ਤਾਂ ਮੇਰੀ ਵਿਰੋਧੀ ਧਿਰ, ਮਤਲਬ ਜਿਨ੍ਹਾਂ 'ਤੇ ਮੈਂ ਖਬਰਾਂ ਲਾਉਂਦਾ ਸੀ, ਤਾਂ ਉਹਨਾਂ ਨੇ ਮੇਰੀ ਘਰਵਾਲੀ ਦਾ ਰੇਪ ਕਰਤਾ ਜੀ।
ਤੁਹਾਡੀ ਵਾਈਫ ਦਾ ਰੇਪ ਕਰਨ ਵਾਲੀ ਗੱਲ ਸੀ, ਉਹ ਜਦੋਂ ਤੁਸੀਂ ਦਰਖਾਸਤ DSP ਨੂੰ ਦਿੱਤੀ, ਉਸੇ ਦਰਖਾਸਤ ਦੇ ਵਿੱਚ ਇਹ ਲੜਕੀਆਂ ਵਾਲੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਉਹਦਾ ਜ਼ਿਕਰ ਕਰਤਾ ਸੀ।
ਛੋਟੀਆਂ ਬੱਚਿਆਂ ਦੀ ਸਮਗਲਿੰਗ ਤੇ ਉਹਨਾਂ ਦੇ ਅੰਗਾਂ ਦੀ ਤਸਕਰੀ ਵਾਲੀ।
ਉਸ ਐਪਲੀਕੇਸ਼ਨ ਤੇ ਕੋਈ ਕਾਰਵਾਈ ਹੋਈ?
ਨਾ ਜੀ, ਕੋਈ ਨਹੀਂ ਹੋਈ, ਅੱਜ ਤੱਕ ਨਹੀਂ ਹੋਈ ਜੀ।
ਨਾ ਤੁਹਾਡੀ ਵਾਈਫ ਦੇ ਰੇਪ ਵਾਲੇ ਤੇ, ਤੇ ਨਾ ਉਹ ਛੋਟੀਆਂ ਬੱਚਿਆਂ ਦੀ ਤਸਕਰੀ ਤੇ, ਨਾ ਅੰਗਾਂ ਵਾਲੇ ਤੇ, ਹੈ ਨਾ?
ਕਿਸੇ ਮਾਮਲੇ 'ਤੇ ਕਾਰਵਾਈ ਨਹੀਂ ਹੋਈ ਅੱਜ ਤੱਕ। ਉਲਟਾ ਜੀ ਮੇਰੇ 'ਤੇ ਰੇਪ ਦਾ ਝੂਠਾ ਪਰਚਾ ਦਰਜ ਕਰਕੇ ਮੈਨੂੰ ਜੇਲ੍ਹ ਸਿੱਟਤਾ ਸੀਗਾ ਜੀ।
ਅੱਛਾ, ਫਿਰ ਉਸ ਤੋਂ ਬਾਅਦ
ਜਿਹੜੀ ਔਰਤ ਨੇ ਮੇਰੇ 'ਤੇ ਪਰਚਾ ਕਰਵਾਇਆ ਨਾ ਜੀ, ਉਹਦੇ ਉੱਪਰ ਖੁਦ ਦੇਹ ਵਪਾਰ ਦਾ ਧੰਦਾ ਕਰਕੇ ਬਲੈਕਮੇਲ ਕਰਨ ਦਾ ਪਰਚਾ ਦਰਜ ਹੋਇਆ ਹੋਇਆ ਜੀ।
ਕਹਿ ਤਾ ਕਿ ਮੀਤ ਹੇਅਰ ਨੇ ਪਰਚਾ ਦਰਜ ਕਰਾਇਆ ਜੀ, ਲਾਭ ਸਿੰਘ ਉੱਗੋਕੇ ਨੇ ਪਰਚਾ ਦਰਜ ਕਰਾਇਆ ਜੀ, ਕੀ ਤੁਹਾਡੇ ਕੋਲ ਕੋਈ ਸਬੂਤ? ਤੁਸੀਂ ਕਿਹਾ ਨਹੀਂ ਲਾਭ ਸਿੰਘ ਉੱਗੋਕੇ ਨੂੰ ਜਾ ਕੇ ਕਿਸੇ ਬੰਦੇ ਨੇ ਤੁਹਾਡੇ ਨੇ ਕਿ ਭਾਈ ਤੁਸੀਂ ਸਾਨੂੰ ਇਹ ਖਬਰ ਦੱਸੀ ਸੀ, ਹੁਣ ਅਸੀਂ ਉਸ ਖਬਰ ਤੇ ਜਾਂਚ ਕਰਨੀ ਸ਼ੁਰੂ ਕਰ ਦਿੱਤੀ, ਤੁਸੀਂ ਤਾਂ ਮੈਨੂੰ ਹੀ ਫਸਵਾਤਾ।
ਮੈਂ ਤਾਂ ਜੇਲ੍ਹ 'ਚ ਸੀਗਾ ਜੀ। ਜਿਹੜੇ ਮੇਰੇ ਮਿੱਤਰ ਜਾਂਦੇ ਸੀ ਜਾਂ ਮੇਰੇ ਘਰ ਦੇ ਜਾਂਦੇ, ਉਹਨੂੰ ਮਿਲਣਾ ਵੀ ਜ਼ਰੂਰੀ ਨਹੀਂ ਸਮਝਿਆ। ਜੇ ਮਿਲਦੇ ਸੀ ਤਾਂ ਬਿਠਾ ਬਿਠਾ ਕੇ ਮੋੜ ਦਿੰਦੇ ਸੀ ਜੀ।
ਇਹ ਜਿਹੜੀ ਐਪਲੀਕੇਸ਼ਨ ਤੁਸੀਂ ਕਹਿ ਰਹੇ ਹੋ ਕਿ ਵਾਪਸ ਕਰਾਈ ਹੈ, ਇਹ ਐਪਲੀਕੇਸ਼ਨ ਕਿਹਨੇ ਵਾਪਸ ਕਰਾਈ, ਕਿਹਨੇ ਤੁਹਾਡੇ ਤੇ ਪ੍ਰੈਸ਼ਰ ਪਾਇਆ?
ਜੀ ਲਾਭ ਅੱਗੋਂ ਮੇਰੇ ਘਰੇ ਆਇਆ ਜੀ, ਮੇਰੀ ਘਰ ਵਾਲੀ ਕੋਲੇ।
ਤੁਸੀਂ ਜੇਲ੍ਹ 'ਚ ਸੀ?
ਹਾਂਜੀ, ਮੈਂ ਤਾਂ ਜੇਲ੍ਹ 'ਚ ਸੀਗਾ ਜੀ। ਮੇਰੀ ਘਰ ਵਾਲੀ ਨੇ ਉਸ ਨੂੰ ਮਨਾ ਕਰ ਦਿੱਤਾ ਤਾਂ ਮੇਰੇ ਇੱਕ ਮਿੱਤਰ ਰਾਹੀਂ ਉਹ ਐਪਲੀਕੇਸ਼ਨ ਵਾਪਸ ਕਰਵਾਈ ਗਈ ਹੈ ਜੀ।
ਨਹੀਂ, ਲਾਭ ਸਿੰਘ ਉੱਗੋਕੇ ਨੂੰ ਕੀ ਸੀਗਾ ਵੀ ਵਾਪਸ ਕਾਹਤੋਂ ਕਰਵਾ ਰਿਹਾ ਸੀ?
ਜਾਂ ਤਾਂ ਜੀ ਫਿਰ ਉਹ ਦੂਜੀ ਪਾਰਟੀ ਨਾਲ ਮਿਲਿਆ ਹੋਊਗਾ ਜੀ। ਕਿ ਮੈਨੂੰ ਤਾਂ ਅੰਦਰ ਜੇਲ੍ਹ ਦੇ ਵਿੱਚ ਵੀ ਇਸ ਤਰ੍ਹਾਂ ਡਰਾਇਆ ਜਾਂਦਾ ਸੀ, ਕਹਿੰਦੇ ਵੀ ਹੁਣ ਤੂੰ 10-10 ਸਾਲ 10 ਸਾਲ ਬਾਹਰ ਨਹੀਂ ਜਾਂਦਾ, ਵੀ ਤੂੰ ਵੱਡੇ ਬੰਦਿਆਂ ਨਾਲ ਪੰਗਾ ਲੈ ਲਿਆ।
ਵੱਡੇ ਬੰਦੇ ਕਿਹੜੇ?
ਮੀਤ ਹੇਅਰ ਹੋ ਗਿਆ ਜੀ, ਲਾਭ ਗੋਆ, ਰਾਜਵੀਰ ਘੁਮਾਣ ਹੋ।
ਅੱਜ ਦੇ ਦੌਰ 'ਚ ਪੱਤਰਕਾਰੀ ਕਰਨੀ ਕੋਈ ਸੌਖੀ ਨਹੀਂ ਹੈ। ਮੇਰੇ ਨਾਲ ਪੱਤਰਕਾਰ ਪ੍ਰਵੀਨ ਕੁਮਾਰ ਨੇ ਔਰ ਉਹਨਾਂ ਨੇ ਬਹੁਤ ਅਹਿਮ ਕੁਝ ਸਨਸਨੀਖੇਜ ਖਬਰਾਂ ਲਾਈਆਂ, ਜਿਨ੍ਹਾਂ ਦੇ ਕਰਕੇ ਉਹਨਾਂ ਨੂੰ ਜੇਲ੍ਹ ਤੱਕ ਜਾਣਾ ਪੈ ਗਿਆ, ਕਿਉਂਕਿ ਉਹ ਜਿਨ੍ਹਾਂ ਦੀਆਂ ਖਬਰਾਂ ਸੀ ਉਹ ਵੱਡੇ ਧਨਾਢ ਸੀ, ਉਹਨਾਂ ਦਾ ਸਿਆਸੀ ਲੋਕਾਂ ਦੇ ਨਾਲ ਬਹਿਣਾ ਉੱਠਣਾ ਸੀ ਔਰ ਇਹਨਾਂ ਨੂੰ ਝੂਠੇ ਕੇਸ ਦੇ ਵਿੱਚ, ਰੇਪ ਦੇ ਕੇਸ ਦੇ ਵਿੱਚ ਫਸਾ ਕੇ 11 ਮਹੀਨੇ ਜੇਲ੍ਹ ਤੱਕ ਰਹਿਣਾ ਪੈ ਗਿਆ। ਇਹ ਇਹਨਾਂ ਦੇ ਇਲਜ਼ਾਮ ਨੇ ਔਰ ਨਾਲ ਹੀ ਨਾਲ ਇਹ ਇਹਨਾਂ ਨੂੰ ਫਸਾਉਣ ਦੇ ਪਿੱਛੇ ਜਿਹੜੇ ਲੋਕਾਂ ਦੇ, ਜਿਹੜੇ ਸਿਆਸਤਦਾਨਾਂ ਦੇ ਨਾਮ ਆ ਰਹੇ ਨੇ, ਉਹ Aam Aadmi Party ਦੇ MLA ਮੰਤਰੀ ਨੇ। ਇੱਥੋਂ ਤੱਕ ਕੁਝ ਲੋਕ ਤਾਂ ਇਹੋ ਜਿਹੇ ਵੀ ਨੇ ਜਿਨ੍ਹਾਂ ਦੇ ਨਾਲ ਸਿੱਧੇ ਤੌਰ ਤੇ ਰਿਸ਼ਤੇ ਮੁੱਖ ਮੰਤਰੀ Bhagwant Maan ਦੇ ਨਾਲ ਜੁੜਦੇ ਆ। ਮੇਰੇ ਨਾਲ ਪ੍ਰਵੀਨ ਕੁਮਾਰ ਪੱਤਰਕਾਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦੀ ਦਰਦ ਭਰੀ ਕਹਾਣੀ ਜਿਹੜੀ ਉਹ ਸੁਣਦੇ ਹਾਂ ਕਿ ਆਖਰ ਕਿਹੜੀ ਕਿਹੜੀ ਇਹੋ ਜਿਹੀ ਖਬਰ ਲਾ ਦਿੱਤੀ ਸੀ ਜਿਹਦੇ ਕਰਕੇ ਲੀਡਰਾਂ ਨੂੰ ਇੰਨਾ ਔਖੇ ਹੋਣਾ ਪਿਆ ਔਰ ਇਹਨਾਂ ਨੂੰ ਜੇਲ੍ਹ ਤੱਕ ਸੁੱਟ ਦਿੱਤਾ ਗਿਆ। ਪਹਿਲਾਂ ਮੈਂ ਗੱਲਬਾਤ ਕਰਦਾ ਪ੍ਰਵੀਨ ਜੀ, ਇਹੋ ਜਿਹੀ ਕਿਹੜੀ ਖਬਰ ਸੀ ਜਿਹਦੇ ਕਰਕੇ ਤੁਹਾਨੂੰ Aam Aadmi Party ਦੀ ਸਰਕਾਰ ਨੇ, ਤੁਹਾਡੇ ਕਹਿਣ ਦੇ ਮੁਤਾਬਕ ਉਹਨਾਂ ਨੇ ਜੇਲ੍ਹ ਦੇ ਵਿੱਚ ਭੇਜ ਦਿੱਤਾ, MLA ਮੰਤਰੀ ਤੁਹਾਡੇ ਤੇ ਲੱਗਣ ਲੱਗੇ?
ਮੈਂ ਨਾ ਜੀ ਤਪਾ ਦਾ ਇੱਕ ਭੂਤ ਪਰਿਵਾਰ ਹੈ ਜਿਨ੍ਹਾਂ ਦੇ ਖਿਲਾਫ ਮੈਂ ਖਬਰਾਂ ਪਹਿਲਾਂ ਵੀ ਲਾਉਂਦਾ ਸੀ ਭ੍ਰਿਸ਼ਟਾਚਾਰ ਦੀਆਂ। ਉਸ ਤੋਂ ਬਾਅਦ ਮੈਨੂੰ ਜੀ ਧੂਰੀ ਏਰੀਏ ਚੋਂ ਕੋਈ ਇਨਫੋਰਮੇਸ਼ਨ ਮਿਲੀ ਸੀ ਅਤੇ ਮੈਂ ਉਹਨਾਂ ਦੇ ਖਿਲਾਫ ਇੱਕ ਬਹੁਤ ਵੱਡੀ ਖਬਰ ਲਗਾ ਦਿੱਤੀ ਸੀਗੀ, ਜਿਸ ਨਾਲ ਉਹਨਾਂ ਦੀਆਂ ਚੂਲਾਂ ਹਿੱਲ ਗਈਆਂ ਸੀਗੀਆਂ ਜੀ। ਉਸ ਤੋਂ ਬਾਅਦ ਜੀ ਉਹਨਾਂ ਨੇ ਮੇਰੇ ਦੋਸਤ ਰਾਹੀਂ ਮੈਨੂੰ ਲਾਭ ਉੱਗੋਕੇ ਨੇ ਆਪਣੇ ਪਾਸ ਬੁਲਾਇਆ ਅਤੇ ਉਸ ਨੇ ਮੈਨੂੰ ਇੱਕ ਹੋਰ ਸਨਸਨੀਖੇਜ਼ ਇਨਫੋਰਮੇਸ਼ਨ ਦਿੱਤੀ ਜੀ। ਉਸ ਨੇ ਹਾਂਜੀ।
ਲਾਭ ਸਿੰਘ ਉੱਗੋਕੇ MLA ਨੇ ਕੀ ਕਹਿੰਦਾ?
ਹਾਂਜੀ ਹਾਂਜੀ। ਉਹਨਾਂ ਨੇ ਮੈਨੂੰ ਦੱਸਿਆ ਵੀ ਇਹ ਪਰਿਵਾਰ ਛੋਟੀਆਂ ਬੱਚਿਆਂ ਦੀ ਸਮਗਲਿੰਗ ਅਤੇ ਉਹਨਾਂ ਦੇ ਅੰਗਾਂ ਦੀ ਤਸਕਰੀ ਦਾ ਕੰਮ ਕਰਦਾ ਹੈ।
ਇਹ ਖੁਦ MLA ਨੇ ਤੁਹਾਨੂੰ ਦੱਸਿਆ?
ਹਾਂਜੀ ਹਾਂਜੀ।
ਲਾਭ ਉੱਗੋਕੇ?
ਹਾਂਜੀ ਹਾਂਜੀ।
ਅੱਛਾ।
ਜਦੋਂ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਫਿਰ ਇਹਨਾਂ 'ਤੇ ਕਾਰਵਾਈ ਕਿਉਂ ਨਹੀਂ ਕਰਵਾਉਂਦੇ, ਤੁਸੀਂ ਤਾਂ ਇੱਕ MLA ਹੋ, ਤੁਸੀਂ ਕਰਵਾ ਸਕਦੇ ਹੋ, ਤਾਂ ਉਸਨੇ ਮੈਨੂੰ ਕਿਹਾ ਕਿ ਮੀਤ ਹੇਅਰ ਇਸ ਵਿੱਚ ਰੁਕਾਵਟ ਬਣ ਰਿਹਾ ਹੈ, ਉਹ ਕਾਰਵਾਈ ਨਹੀਂ ਕਰਨ ਦੇ ਰਿਹਾ।
ਅੱਛਾ, ਜਦੋਂ ਤੁਸੀਂ MLA ਨੂੰ ਕਿਹਾ ਕਿ ਜੇ ਇਦਾਂ ਚੱਲ ਰਿਹਾ ਤਾਂ ਤੁਸੀਂ ਕਾਰਵਾਈ ਕਰਾ ਦਿਓ, ਤਾਂ ਉਹ ਕਹਿੰਦੇ ਵੀ ਮੀਤ ਹੇਅਰ ਜਿਹੜਾ ਮੰਤਰੀ ਉਹ ਨਹੀਂ ਕਾਰਵਾਈ ਹੋਣ ਦਿੰਦਾ।
ਹਾਂਜੀ ਹਾਂਜੀ ਹਾਂਜੀ।
ਮਤਲਬ ਇਹ ਤੁਹਾਨੂੰ MLA ਨੇ ਖੁਦ ਕਿਹਾ?
ਹਾਂਜੀ ਹਾਂਜੀ।
ਇਹ ਕਿੱਥੇ ਸੱਦਿਆ ਹੋਇਆ ਸੀ ਤੁਹਾਨੂੰ?
ਉੱਥੇ ਦਫ਼ਤਰ 'ਚ ਸੀ ਆਪਦੇ ਜੀ ਜਿਹੜੇ।
ਅੱਛਾ, ਫਿਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਜੀ ਮੈਂ ਇਸ ਮਾਮਲੇ ਦੀ ਜਾਂਚ ਕਰਨ ਲੱਗ ਗਿਆ ਜੀ। ਜਦੋਂ ਮੈਂ ਇਸ ਮਾਮਲੇ ਦੀ ਜਾਂਚ ਕਰਨ ਲੱਗਿਆ ਤਾਂ ਮੇਰੀ ਵਿਰੋਧੀ ਧਿਰ, ਮਤਲਬ ਜਿਨ੍ਹਾਂ 'ਤੇ ਮੈਂ ਖਬਰਾਂ ਲਾਉਂਦਾ ਸੀ, ਤਾਂ ਉਹਨਾਂ ਨੇ ਮੇਰੀ ਘਰਵਾਲੀ ਦਾ ਰੇਪ ਕਰਤਾ ਜੀ। ਜਿਸ ਦੇ ਮੈਨੂੰ 13 ਮਾਰਚ ਨੂੰ ਉਹਨਾਂ ਨੇ ਰੇਪ ਕਰਿਆ ਸੀ ਜੀ ਉਹਨੇ, ਅਤੇ ਜਿਸ ਦਾ ਹਾਂਜੀ, ਜਿਸ ਦਾ ਮੈਨੂੰ 21 ਮਾਰਚ ਨੂੰ ਪਤਾ ਲੱਗਿਆ ਜੀ।
ਅੱਛਾ, ਤੁਹਾਡੀ ਵਾਈਫ ਦਾ?
ਮੇਰੀ ਘਰ ਵਾਲੀ ਸਦਮੇ 'ਚ ਰਹਿੰਦੀ ਸੀ ਜੀ, ਪਹਿਲਾਂ ਤਾਂ ਉਹਨੇ ਮੈਨੂੰ ਦੱਸਿਆ ਨਹੀਂ ਜੀ। 21 ਮਾਰਚ ਨੂੰ ਉਹਨੇ ਮੈਨੂੰ ਦੱਸਿਆ ਤਾਂ ਮੈਂ ਇਸ ਦੀ ਜਾਣਕਾਰੀ ਤਪਾ ਪੁਲਿਸ ਨੂੰ ਦੇ ਤੀ ਜੀ। ਅਤੇ ਉਹ ਜਿਹੜੀ ਮੈਨੂੰ ਇਨਫੋਰਮੇਸ਼ਨ ਦਿੱਤੀ ਸੀ ਛੋਟੀਆਂ ਬੱਚਿਆਂ ਵਾਲੀ, ਉਸ ਦਾ ਵੀ ਜ਼ਿਕਰ ਮੈਂ ਇਸੇ ਐਪਲੀਕੇਸ਼ਨ ਦੇ ਵਿੱਚ ਕਰਤਾ ਸੀ। DSP ਤਪਾ ਨੂੰ ਮੈਂ ਐਪਲੀਕੇਸ਼ਨ ਦਿੱਤੀ ਸੀ ਜੀ ਇਹ।
ਅੱਛਾ, ਜਿਹੜੀ ਤੁਹਾਡੀ ਵਾਈਫ ਦਾ ਰੇਪ ਕਰਨ ਵਾਲੀ ਗੱਲ ਸੀ, ਉਹ ਜਦੋਂ ਤੁਸੀਂ ਦਰਖਾਸਤ DSP ਨੂੰ ਦਿੱਤੀ, ਉਸੇ ਦਰਖਾਸਤ ਦੇ ਵਿੱਚ ਇਹ ਲੜਕੀਆਂ ਵਾਲੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਉਹਦਾ ਜ਼ਿਕਰ ਕਰਤਾ ਸੀ।
ਅਤੇ ਛੋਟੀਆਂ ਬੱਚਿਆਂ ਦੀ ਸਮਗਲਿੰਗ ਅਤੇ ਉਹਨਾਂ ਦੇ ਅੰਗਾਂ ਦੀ ਤਸਕਰੀ ਵਾਲੀ, ਇਹ ਵੀ ਉਹਨਾਂ ਦੇ ਅੰਗਾਂ ਦੀ ਤਸਕਰੀ ਦੇ ਮਾਮਲੇ ਦੀ ਵੀ ਮੈਂ ਉਹਦੇ ਵਿੱਚ ਹੀ ਲਿਖਤਾ ਜੀ, ਜ਼ਿਕਰ ਕਰਤਾ।
ਅੱਛਾ, ਛੋਟੀ ਬੱਚਿਆਂ ਦੀ ਸਮਗਲਿੰਗ ਤੇ ਅੰਗਾਂ ਦੀ ਤਸਕਰੀ, ਨਾਲ ਹੀ ਦਿੱਤੀ ਸੀ।
ਹਾਂਜੀ, ਜਿਹਦੀ ਮੇਰੇ ਕੋਲ DSP ਦੀ ਮਾਰਕ ਕੀਤੀ ਹੋਈ ਐਪਲੀਕੇਸ਼ਨ ਵੀ ਹੈਗੀ ਹੈ ਜੀ।
ਅੱਛਾ, ਓਕੇ। ਅੱਛਾ।
ਮੈਂ ਇਸ ਮਾਮਲੇ ਦੀ ਜਾਂਚ ਕਰਨ ਲੱਗ ਗਿਆ ਜੀ।
ਨਹੀਂ, ਉਸ ਐਪਲੀਕੇਸ਼ਨ ਤੇ ਕੋਈ ਕਾਰਵਾਈ ਹੋਈ?
ਨਾ ਜੀ, ਕੋਈ ਨਹੀਂ ਹੋਈ, ਅੱਜ ਤੱਕ ਨਹੀਂ ਹੋਈ ਜੀ।
ਨਾ ਤੁਹਾਡੀ ਵਾਈਫ ਦੇ ਰੇਪ ਵਾਲੇ ਤੇ, ਤੇ ਨਾ ਉਹ ਛੋਟੀਆਂ ਬੱਚਿਆਂ ਦੀ ਤਸਕਰੀ ਤੇ, ਨਾ ਅੰਗਾਂ ਵਾਲੇ ਤੇ, ਹਨਾ?
ਹਾਂਜੀ। ਕਿਸੇ ਮਾਮਲੇ 'ਤੇ ਕਾਰਵਾਈ ਨਹੀਂ ਹੋਈ ਅੱਜ ਤੱਕ। ਉਲਟਾ ਜੀ ਮੇਰੇ 'ਤੇ ਰੇਪ ਦਾ ਝੂਠਾ ਪਰਚਾ ਦਰਜ ਕਰਕੇ ਮੈਨੂੰ ਜੇਲ੍ਹ ਸਿੱਟਤਾ ਸੀਗਾ ਜੀ।
ਅੱਛਾ, ਫਿਰ ਉਸ ਤੋਂ ਬਾਅਦ?
ਇਹਦਾ ਕਾਰਨ ਇੱਕ ਹੋਰ ਸੀਗਾ ਜੀ, 18 ਮਈ ਨੂੰ ਜੀ ਮੈਂ ਨਾ ਮਤਲਬ ਇਹਨਾਂ ਨੂੰ ਇਹ ਜਗ੍ਹਾ ਦੱਸਤੀ ਸੀਗੀ ਜੀ ਵੀ ਇਸ ਜਗ੍ਹਾ 'ਤੇ ਬੱਚੀਆਂ ਦੱਬੀਆਂ ਹੋਈਆਂ ਨੇ ਜੀ। ਦੋ ਜਗ੍ਹਾ ਸੀ, ਇੱਕ ਤਾਂ ਉਹ ਉਸ ਬੰਦੇ ਦਾ ਸੈਲਰ ਅਤੇ ਇੱਕ ਜਿਹੜੀ ਉਹਦੇ ਨਾਲ ਲੇਡੀਜ਼ ਸੀਗੀ ਜੀ, ਜਿਹਤੋਂ ਮੇਰੇ 'ਤੇ ਪਰਚਾ ਪਵਾਇਆ ਜੀ, ਉਹ ਉਹਨਾਂ ਦੇ ਨਾਲ ਮਿਲੀ ਹੋਈ ਸੀ ਇਸ ਮਾਮਲੇ 'ਚ ਵੀ। ਤਾਂ ਉਹ ਉਹਨਾਂ ਦੀ ਜਗ੍ਹਾ 'ਤੇ ਦੱਬੀਆਂ ਹੋਈਆਂ ਸੀ ਜੀ ਛੋਟੀਆਂ ਬੱਚੇ।
ਥੋੜ੍ਹਾ ਜਿਹਾ ਮੈਂ ਜਿੰਨਾ ਕੁ ਸਮਝਿਆ, ਮੈਨੂੰ ਕਰੈਕਟ ਕਰਿਓ।
ਹਾਂਜੀ।
ਤੁਹਾਨੂੰ ਲਾਭ ਸਿੰਘ ਉੱਗੋਕੇ ਨੇ ਕਿਹਾ ਕਿ ਇਹ ਆਹ ਖਬਰ ਹੈ, ਬੱਚਿਆਂ ਦੀ ਤਸਕਰੀ ਹੋ ਰਹੀ ਹੈ ਤੇ ਆਹ ਗੱਲ ਹੈ।
ਹਾਂਜੀ। ਹਾਂਜੀ। ਹਾਂਜੀ।
ਤੁਸੀਂ ਉਹਨੂੰ ਕਿਹਾ ਕਿ ਭਾਈ ਤੂੰ ਕਿਉਂ ਨਹੀਂ ਇਸ ਦੀ ਜਿਹੜੀ ਉਹ ਕਾਰਵਾਈ ਕਰਾਉਂਦਾ?
ਹਾਂਜੀ।
ਉਹ ਕਹਿੰਦਾ ਮੀਤ ਹੇਅਰ ਤੇ ਜਿਹੜਾ ਉਹ ਰੁਕਾਵਟ ਬਣ ਰਿਹਾ।
ਰੁਕਾਵਟ ਬਣੇ। ਹਾਂਜੀ।
ਤੁਸੀਂ ਆਪਣੇ ਤੌਰ ਤੇ ਖਬਰ ਲਾਉਣ ਦੇ ਲਈ ਉਸ ਦੀ ਜਿਹੜੀ ਆ ਉਹ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਤੇ ਉਸ ਤੋਂ ਬਾਅਦ ਜਦੋਂ ਇੱਕ ਐਪਲੀਕੇਸ਼ਨ ਤੁਸੀਂ ਦਿੰਦੇ ਹੋ ਤੁਹਾਡੀ ਵਾਈਫ ਦੇ ਰੇਪ ਵਾਲੀ, ਉਹਦੇ ਵਿੱਚ ਇਸ ਘਟਨਾ ਦਾ ਵੀ ਨਾਲ ਜ਼ਿਕਰ ਕਰ ਦਿੰਦੇ ਹੋ, ਤਾਂ ਉਸ ਤੋਂ ਬਾਅਦ ਤੁਹਾਨੂੰ ਫਸਾਇਆ ਜਾਂਦਾ, ਇਹੀ ਗੱਲ?
ਹਾਂਜੀ। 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 ਹਾਂਜੀ, ਮੈਨੂੰ ਫਸਾਇਆ ਗਿਆ ਜੀ ਉਦੋਂ ਬਾਅਦ।
ਉਸ ਤੋਂ ਬਾਅਦ ਜਾਣੀ ਹਲੇ ਤੁਸੀਂ ਖਬਰ ਲਾਈ ਨਹੀਂ ਸੀ, ਹਲੇ ਖਬਰ ਲਾਈ ਨਹੀਂ ਸੀ, ਉਹਦੀ ਜਾਂਚ ਹੀ ਕਰ ਰਹੇ ਸੀ, ਉਹਨਾਂ ਤੱਕ ਗੱਲ ਪਹੁੰਚ ਗਈ ਸੀ।
ਹਜੇ ਖਬਰ ਲਾਈ ਨਹੀਂ ਸੀ, ਜਾਂਚ ਹੀ ਕਰ ਰਿਹਾ। ਹਾਂ, ਜਾਂਚ ਹੀ ਕਰ ਰਿਹਾ ਸੀ। ਹਾਂਜੀ। ਹਾਂਜੀ।
ਅੱਛਾ,
ਉਸ ਤੋਂ ਬਾਅਦ ਜੀ ਜਦੋਂ ਮੈਂ 18 ਮਈ ਨੂੰ 23 ਦੇ ਵਿੱਚ ਮੈਂ ਜਗ੍ਹਾ ਦਾ ਜ਼ਿਕਰ ਕਰਤਾ ਜੀ ਵੀ ਆਹ ਜਗ੍ਹਾ 'ਤੇ ਬੱਚੀਆਂ ਦੀਆਂ ਲਾਸ਼ਾਂ ਦੱਬੀਆਂ ਹੋਈਆਂ ਨੇ, ਦੋ ਜਗ੍ਹਾ ਸੀ। ਤਾਂ ਉਹਨਾਂ ਨੇ 18 ਮਈ ਨੂੰ ਰਾਤ ਨੂੰ ਜੀ ਮੇਰੇ 'ਤੇ।
ਇਹ ਜ਼ਿਕਰ ਕਿਹਦੇ ਕੋਲੇ ਕੀਤਾ ਤੁਸੀਂ?
ਇਹ ਮੈਂ SHO ਕਰਨ ਸ਼ਰਮਾ ਨੂੰ ਐਪਲੀਕੇਸ਼ਨ ਦਿੱਤੀ ਸੀ ਜੀ।
ਐਪਲੀਕੇਸ਼ਨ ਹੈ ਤੁਹਾਡੇ ਕੋਲੇ?
ਹਾਂਜੀ। ਹਾਂਜੀ, ਹੈਗੀ ਹੈ ਮੇਰੇ ਕੋਲ।
ਅੱਛਾ, ਐਪਲੀਕੇਸ਼ਨ ਦੇ ਕੇ ਤੁਸੀਂ SHO ਨੂੰ ਇਹ ਗੱਲ ਕਹਿਤੀ ਸੀ ਕਿ ਇਸ ਜਗ੍ਹਾ ਦੇ ਉੱਪਰ ਬੱਚਿਆਂ ਦੀਆਂ ਲਾਸ਼ਾਂ ਦੱਬੀਆਂ ਹੋਈਆਂ ਨੇ, ਤਾਂ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ, ਉਲਟਾ ਤੁਹਾਡੇ ਤੇ ਹੋ ਗਈ।
ਹਾਂਜੀ। ਹਾਂਜੀ। ਨਾ ਜੀ, ਕੋਈ ਨਹੀਂ ਹੋਈ। ਆਹ ਉਹ ਐਪਲੀਕੇਸ਼ਨ ਹੈ ਜੀ, ਦੇਖ ਸਕਦੇ ਹੋ ਜੀ।
ਹੂੰ ਹੂੰ
ਤਾਂ ਉਸ ਦੇ ਉਦੋਂ ਬਾਅਦ ਜੀ ਉਹਨਾਂ ਨੇ ਉਹ 'ਤੇ ਕਾਰਵਾਈ ਕਰਨ ਦੀ ਬਜਾਏ ਮੇਰੇ 'ਤੇ ਕਾਰਵਾਈ ਕਰਕੇ ਮੈਨੂੰ ਜੇਲ੍ਹ ਸਿੱਟਤਾ ਜੀ, ਰੇਪ ਦਾ ਝੂਠਾ ਪਰਚਾ ਦਰਜ ਕਰਵਾ ਕੇ ਜੀ।
ਅੱਛਾ,
ਮੈਂ 11।
ਉਹ ਪਰਿਵਾਰ ਨਾਲ ਮਿਲ ਕੇ ਜਿਹਦੇ ਖਿਲਾਫ ਸੀ ਤੁਸੀਂ?
ਹਾਂਜੀ, ਉਹ ਪਰਿਵਾਰ। ਹਾਂਜੀ। ਹਾਂਜੀ।
ਅੱਛਾ।
ਜਿਹੜੀ ਔਰਤ ਨੇ ਮੇਰੇ 'ਤੇ ਪਰਚਾ ਕਰਵਾਇਆ ਨਾ ਜੀ, ਉਹਦੇ ਉੱਪਰ ਖੁਦ ਦੇਹ ਵਪਾਰ ਦਾ ਧੰਦਾ ਕਰਕੇ ਬਲੈਕਮੇਲ ਕਰਨ ਦਾ ਪਰਚਾ ਦਰਜ ਹੋਇਆ ਹੋਇਆ ਜੀ।
ਹੂੰ ਹੂੰ ਹੂੰ
ਅਤੇ ਮੰਡੀ ਦੇ ਵਿੱਚ ਵੀ ਉਹਦੀ ਜਾਂਚ ਕਰ ਸਕਦਾ ਕੋਈ ਵੀ ਆਦਮੀ ਵੀ ਉਹ ਔਰਤ ਦਾ ਕਰੈਕਟਰ ਕਿਹੋ ਜਿਹਾ।
ਹੂੰ ਹੂੰ
ਉਲਟਾ ਮੈਨੂੰ 11 ਮਹੀਨੇ ਮੈਂ ਜੇਲ੍ਹ 'ਚ ਕੱਟ ਕੇ ਆਇਆ ਜੀ।
ਹੂੰ। ਤੇ ਫਿਰ ਤੁਸੀਂ ਲਾਭ ਸਿੰਘ ਉੱਗੋਕੇ ਤੇ ਮੀਤ ਹੇਅਰ ਦਾ ਕੀ ਕਸੂਰ ਮੰਨਦੇ ਹੋ?
ਹੁਣ ਕਸੂਰ ਤਾਂ ਉਹਨਾਂ ਦੇ ਹੀ, ਜਦੋਂ ਮੇਰੇ 'ਤੇ, ਜੇ ਮੈਂ ਇੱਕ ਪੱਤਰਕਾਰ ਆਇਆ, ਮੈਂ ਨਿਰਪੱਖ ਚੱਲਦਾ ਸੀ, ਤਾਂ ਉਹਨਾਂ ਨੇ ਮੇਰੇ ਤੋਂ ਉਲਟਾ ਪਰਚਾ ਦਰਜ ਕਰਵਾ ਕੇ ਮੈਨੂੰ ਜੇਲ੍ਹ ਸਿੱਟਤਾ ਜੀ। ਹੋਰ ਉਹਨਾਂ ਤੋਂ ਮੈਂ ਉਮੀਦ ਕੀ ਰੱਖ ਸਕਦਾ ਜੀ ਫਿਰ?
ਨਹੀਂ, ਇਹਦੇ ਵਿੱਚ ਕੀ ਆਪਣੇ ਕੋਲੇ ਸਬੂਤ ਆ? ਆਪਾਂ ਤਾਂ ਉੱਠ ਕੇ ਕਹਿਤਾ ਕਿ ਮੀਤ ਹੇਅਰ ਨੇ ਪਰਚਾ ਦਰਜ ਕਰਾਇਆ ਜੀ, ਲਾਭ ਸਿੰਘ ਉੱਗੋਕੇ ਨੇ ਪਰਚਾ ਦਰਜ ਕਰਾਇਆ ਜੀ, ਕੀ ਤੁਹਾਡੇ ਕੋਲੇ ਕੋਈ ਸਬੂਤ?
ਹਾਂਜੀ, ਜਿਹੜੀ ਮੈਂ ਐਪਲੀਕੇਸ਼ਨ ਦਿੱਤੀ ਹੈ ਜੀ, ਉਹਦੇ 'ਤੇ ਕੋਈ ਵੀ ਅੱਜ ਤੱਕ ਕਾਰਵਾਈ ਨਹੀਂ ਹੋਈ। ਹਿਊਮਨ ਰਾਈਟਸ ਪਿਛਲੇ 10 ਮਹੀਨਿਆਂ ਤੋਂ ਇਹਨਾਂ ਤੋਂ ਜਵਾਬ ਮੰਗ ਰਿਹਾ, DGP ਤੋਂ ਅਤੇ SSP ਤੋਂ ਜੀ। ਫਿਰ ਮੇਰੀ ਜੀ ਜਿਹੜੀ ਜਾਂਚ ਦੀ ਐਪਲੀਕੇਸ਼ਨ ਲੱਗੀ ਸੀ, ਉਹਦੇ ਨਾਲ ਸਬੂਤ ਸਾਰੇ ਨੱਥੀ ਕਰਕੇ ਲਾਏ ਸੀ ਅਸੀਂ ਜੀ, ਮੇਰੀ ਘਰਵਾਲੀ ਨੇ। ਤਾਂ ਉਸ ਦੇ ਮਤਲਬ ਨਾ ਸਾਨੂੰ ਧੋਖੇ ਨਾਲ ਉਹ ਐਪਲੀਕੇਸ਼ਨ ਵਾਪਸ ਕਰਵਾਤੀ, ਨਵੀਂ ਐਪਲੀਕੇਸ਼ਨ ਦਵਾਤੀ। ਜੇ ਇਹਨਾਂ ਨੂੰ ਇਹ ਗੱਲਾਂ ਦਾ ਡਰ ਨਹੀਂ ਸੀ ਤਾਂ ਫਿਰ ਇਹ ਜਾਂਚ ਕਰਕੇ ਉਹਨੂੰ ਅਗਲੇ ਨੂੰ ਜਾਂ ਤਾਂ ਉਹਨਾਂ ਨੂੰ ਕਲੀਅਰ ਸਰਟੀਫਿਕੇਟ ਦਿੰਦੇ ਜਾਂ ਮੇਰੇ 'ਤੇ ਕਾਰਵਾਈ ਕਰਦੇ।
ਪੁਰਾਣੀ ਐਪਲੀਕੇਸ਼ਨ 'ਚ ਕੀ ਸੀਗਾ?
ਕਿਹੜੀ ਜੀ?
ਜਿਹੜੀ ਤੁਸੀਂ ਕਹਿੰਦੇ ਹੋ ਕਿ ਮੇਰੀ ਵਾਪਸ ਦਵਾਤੀ ਐਪਲੀਕੇਸ਼ਨ, ਉਹ 'ਚ ਕੀ ਲਿਖਿਆ ਸੀ?
ਉਹਦੇ 'ਚ ਤਾਂ ਸਾਰੇ ਸਬੂਤ ਲਾਏ ਸੀ, ਉਹ ਜਾਂਚ ਵਾਸਤੇ ਮੰਗੀ ਸੀ ਵੀ ਜਾਂਚ ਕੀਤੀ ਜਾਵੇ ਜੀ ਮੇਰੇ ਮਾਮਲੇ ਦੀ, ਜਿਹੜੇ ਮੇਰੇ 'ਤੇ ਰੇਪ ਦਾ ਪਰਚਾ ਦਰਜ ਹੋਇਆ ਜੀ।
ਇਹ ਜਿਹੜੀ ਐਪਲੀਕੇਸ਼ਨ ਤੁਸੀਂ ਕਹਿ ਰਹੇ ਹੋ ਕਿ ਵਾਪਸ ਕਰਾਈ ਹੈ, ਇਹ ਐਪਲੀਕੇਸ਼ਨ ਕਿਹਨੇ ਵਾਪਸ ਕਰਾਈ, ਕਿਹਨੇ ਤੁਹਾਡੇ ਤੇ ਪ੍ਰੈਸ਼ਰ ਪਾਇਆ?
ਪਹਿਲਾਂ ਤਾਂ ਜੀ ਲਾਭ ਉੱਗੋ ਮੇਰੇ ਘਰੇ ਆਇਆ ਜੀ, ਮੇਰੀ ਘਰ ਵਾਲੀ ਕੋਲੇ।
ਤੁਸੀਂ ਜੇਲ੍ਹ 'ਚ ਸੀ?
ਹਾਂਜੀ, ਮੈਂ ਤਾਂ ਜੇਲ੍ਹ 'ਚ ਸੀਗਾ ਜੀ। ਮੇਰੀ ਘਰ ਵਾਲੀ ਨੇ ਉਸ ਨੂੰ ਮਨਾ ਕਰ ਦਿੱਤਾ, ਤਾਂ ਮੇਰੇ ਇੱਕ ਮਿੱਤਰ ਰਾਹੀਂ ਉਹ ਐਪਲੀਕੇਸ਼ਨ ਵਾਪਸ ਕਰਵਾਈ ਗਈ ਹੈ ਜੀ।
ਕੀ ਕਹਿੰਦੇ?
ਉਹ ਕਹਿੰਦੇ ਵੀ ਤੁਹਾਡੇ ਘਰ ਵਾਲੇ ਨੂੰ 5-7 ਦਿਨਾਂ ਦੇ ਵਿੱਚ ਹੀ ਅਸੀਂ ਬਾਹਰ ਕੱਢ ਦਿਆਂਗੇ, ਵੀ ਤੁਸੀਂ ਇਹ ਐਪਲੀਕੇਸ਼ਨ ਵਾਪਸ ਲੈ ਲਓ ਅਤੇ ਇਸ ਦੀ ਥਾਂ 'ਤੇ ਨਵੀਂ ਹੋਰ ਦੇ ਦਿਓ।
ਨਹੀਂ, ਲਾਭ ਸਿੰਘ ਉੱਗੋਕੇ ਨੂੰ ਕੀ ਸੀਗਾ ਵੀ ਵਾਪਸ ਕਾਹਤੋਂ ਕਰਵਾ ਰਿਹਾ ਸੀ ਐਪਲੀਕੇਸ਼ਨ?
ਜਾਂ ਤਾਂ ਜੀ ਫਿਰ ਉਹ ਦੂਜੀ ਪਾਰਟੀ ਨਾਲ ਮਿਲਿਆ ਹੋਊਗਾ ਜੀ, ਇਹੀ ਹੋ ਸਕਦਾ ਗਾ। ਹੁਣ ਉਹਦੇ ਮਨ ਦਾ ਤਾਂ ਮੈਨੂੰ ਕੀ ਪਤਾ ਜੀ ਵੀ ਕਿਉਂ ਕਰਵਾ ਰਿਹਾ ਸੀਗਾ ਜੀ।
ਜਾ ਕੇ ਮਿਲੇ ਨਹੀਂ ਤਾਂ ਤੁਹਾਡਾ ਪਰਿਵਾਰ ਇਸ ਤੋਂ ਪਹਿਲਾਂ ਨਹੀਂ ਜਾ ਕੇ ਮਿਲਿਆ, ਜਾਂ ਮੀਤ ਹੇਅਰ ਨੂੰ ਜਾਂ ਲਾਭ ਸਿੰਘ ਉੱਗੋਕੇ ਨੂੰ ਨਹੀਂ ਜਾ ਕੇ ਇਹ ਗੱਲ ਕਹਿਤੀ ਹੋਵੇ ਕਿ ਭਾਈ ਤੁਹਾਡੀ ਦੱਸੀ ਖਬਰ ਨੂੰ ਹੀ ਜਿਹੜੇ ਉਹ ਕਰਨ ਗਏ ਸੀਗੇ ਔਰ ਉਹਦੀ ਜਾਂਚ ਕਰ ਰਹੇ ਸੀ ਤੇ ਉਲਟਾ ਉਹਨਾਂ ਨੂੰ ਹੀ ਫਸਾ ਦਿੱਤਾ ਗਿਆ, ਮਤ ਕਰੋ?
ਮੇਰੀ ਘਰ ਵਾਲੀ ਜਦੋਂ ਲਾਭ ਉੱਗੋ ਨੂੰ ਮਿਲਣ ਜਾਂਦੀ ਸੀ ਤਾਂ ਉਹ ਮੀਤ ਹੇਅਰ ਨੂੰ ਕਹਿੰਦਾ ਸੀ ਵੀ ਸਾਰਾ ਉਸਨੇ ਉਹਦਾ ਕਰਿਆ ਧਰਿਆ ਜੀ।
ਅੱਛਾ।
ਹਾਂਜੀ, ਜਦੋਂ ਮੇਰੇ ਕੋਈ ਮਿੱਤਰ ਵਗੈਰਾ ਜਾਂ ਮੇਰੇ ਪਿੱਛੇ ਜਿਹੜੇ ਬੰਦੇ ਕੰਮ ਕਰਦੇ ਸੀ, ਮੇਰੇ ਹਮਾਇਤ ਕਰਦੇ ਸੀ, ਉਹ ਮੀਤ ਹੇਅਰ ਨੂੰ ਮਿਲਣ ਜਾਂਦੇ ਸੀ ਤਾਂ ਉਹ ਲਾਭ ਉੱਗੋ ਦਾ ਨਾਮ ਲੈ ਦਿੰਦਾ ਸੀ ਵੀ ਇਹ ਸਾਰਾ ਕੰਮ ਉਸਦਾ ਕਰਿਆ ਹੋਇਆ ਹੈਗਾ।
ਅੱਛਾ, ਇੱਕ ਦੂਜੇ ਦਾ ਨਾਮ ਲੈ ਦਿੰਦੇ ਸੀਗੇ।
ਹਾਂਜੀ, ਇੱਕ ਦੂਜੇ ਦਾ ਨਾਮ ਲਾ ਕੇ ਬਸ ਮੇਰੀ ਘਰ ਵਾਲੀ ਨੂੰ ਉਲਝਾਈ ਰੱਖਿਆ ਜੀ। 11 ਮਹੀਨੇ ਉਹਨੂੰ ਇੱਧਰ ਉੱਧਰ ਗੇੜੇ ਖਵਾਈ ਗਏ ਅਤੇ ਮੇਰੇ ਮਿੱਤਰਾਂ ਨੂੰ ਜੀ ਰਾਹ ਕੋਈ ਨਹੀਂ ਪਾਇਆ ਜੀ।
ਹੂੰ ਹੂੰ
ਆਖਿਰਕਾਰ ਮੈਨੂੰ ਕਿੱਥੇ ਤਾਂ ਇਹ 5-7 ਦਿਨਾਂ ਦੇ ਵਿੱਚ ਕੱਢਣ ਦੀ ਗੱਲ ਕਰਦੇ ਸੀਗੇ ਜੀ ਐਪਲੀਕੇਸ਼ਨ ਵਾਪਸ ਕਰਵਾ ਕੇ, ਅਤੇ ਉਲਟਾ ਲੱਗ ਗਏ ਮੇਰੇ 11 ਮਹੀਨੇ ਜੀ।
ਹੂੰ ਹੁਣ ਕੀ ਲੱਗਦਾ ਕਿ ਹੁਣ ਕੀ ਹੋਊ ਇਹਦੇ ਵਿੱਚ, ਕਿਉਂਕਿ ਤੁਸੀਂ 11 ਮਹੀਨੇ ਜੇਲ੍ਹ ਦੇ ਵਿੱਚ ਲਾ ਕੇ ਆ ਗਏ, ਹੁਣ ਜੇਲ੍ਹ ਤੋਂ ਤੁਸੀਂ ਬਾਹਰ ਆ ਗਏ, ਹੁਣ ਕੀ ਲੱਗਦਾ ਕਿ ਇਸ ਮਸਲੇ ਦੇ ਵਿੱਚ ਹੁਣ ਤੁਸੀਂ ਕੀ ਮੰਗ ਜਿਹੜੀ ਕਰਦੇ ਹੋ?
ਮੈਂ ਤਾਂ ਇਨਸਾਫ ਦੀ ਮੰਗ ਕਰਦਾ ਜੀ ਵੀ ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੇਰੇ 'ਤੇ ਜਿਹੜਾ ਝੂਠਾ ਪਰਚਾ ਦਰਜ ਕੀਤਾ ਹੋਇਆ ਵੀ ਉਹਦੀ ਵੀ ਜਾਂਚ ਹੋਵੇ ਸਹੀ ਤਰੀਕੇ ਨਾਲ, ਅਤੇ ਮੇਰੀ ਘਰ ਨਾਲ ਜਿਹੜਾ ਰੇਪ ਹੋਇਆ, ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੋਊਗਾ ਵੀ ਕਿਸੇ ਪੱਤਰਕਾਰ ਨੂੰ ਦੀ ਪਤਨੀ ਨਾਲ ਰੇਪ ਹੋ ਗਿਆ ਅਤੇ ਕਾਰਵਾਈ ਉਹਦੇ 'ਤੇ ਹੋ ਗਈ ਹੋਵੇ।
ਅੱਛਾ,
ਇਹ ਪਹਿਲੀ ਵਾਰ ਹੋਇਆ ਜੀ ਇਤਿਹਾਸ ਵਿੱਚ।
ਤੇ ਜਿਹੜੀ ਉਹ ਬੱਚਿਆਂ ਦੀ ਤਸਕਰੀ ਦਾ ਮਾਮਲਾ, ਉਹ
ਉਹ ਤਾਂ ਜੀ ਹੁਣ ਤੁਸੀਂ ਦੇਖ ਲਓ ਜੀ, 11 ਮਹੀਨੇ ਤਾਂ ਇਹ ਹੋ ਗਏ, 10 ਮਹੀਨੇ ਹਿਊਮਨ ਰਾਈਟਸ ਨੂੰ ਹੋ ਗਏ ਜੀ। ਉਹਨਾਂ ਨੇ ਅੱਜ ਤੱਕ ਕੋਈ ਕਾਰਵਾਈ ਨਹੀਂ ਕਰੀ। DGP ਤੇ SSP ਤੋਂ ਜਵਾਬ ਮੰਗੀ ਜਾਂਦੇ ਹੈਗੇ, ਕਾਰਵਾਈ ਖੁਦ ਕੋਈ ਕਰ ਨਹੀਂ ਰਹੇ ਜੀ।
ਹਿਊਮਨ ਰਾਈਟ ਨੂੰ ਵੀ?
ਹਾਂਜੀ, ਉਹਦੇ ਕੋਲ ਵੀ ਇਹ ਮਾਮਲਾ ਪਹੁੰਚਿਆ ਹੋਇਆ ਜੀ, ਕੁਛ ਕਰ ਹੀ ਨਹੀਂ ਰਹੇ ਜੀ ਉਹ।
ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਤੁਸੀਂ ਸੰਪਰਕ ਕੀਤਾ ਮੀਤ ਹੇਅਰ ਦੇ ਨਾਲ ਜਾਂ ਤੁਸੀਂ ਕਹਿ ਲਓ ਕਿ ਲਾਭ ਸਿੰਘ ਉੱਗੋਕੇ ਦੇ ਨਾਲ?
ਨਹੀਂ, ਉਹਨਾਂ ਨਾਲ ਮੈਂ ਬਾਅਦ 'ਚ ਸੰਪਰਕ ਨਹੀਂ ਕੀਤਾ ਜੀ। ਜਦੋਂ ਉਹਨਾਂ ਨੇ ਮੇਰੇ ਘਰਦਿਆਂ ਨਾਲ ਹੀ ਨਹੀਂ ਉਹ ਕੀਤਾ, ਇਹ ਉਹ ਇੱਕ ਦੂਜੇ ਨੂੰ ਉਹਨਾਂ ਨੂੰ ਉਲਝਾਈ ਰੱਖਿਆ ਉਹਨਾਂ ਨੇ ਜੀ, ਤਾਂ ਮੈਨੂੰ ਉਹਨਾਂ ਨੇ ਕੀ ਕਰਨਾ? ਮੈਨੂੰ ਉਹਨਾਂ ਨੇ ਇਸ ਮਸਲੇ ਵਿੱਚ ਅਤੇ ਸਾਰੇ ਉਹਦੇ 'ਚ ਮੈਨੂੰ ਉਲਝਾਇਆ ਤਾਂ ਉਹਨਾਂ ਨੇ ਹੀ ਹੈ ਜੀ। ਜੇ ਉਹ ਮੈਨੂੰ ਇਨਫੋਰਮੇਸ਼ਨ ਨਾ ਦਿੰਦਾ ਤਾਂ ਮੈਂ ਇਹ ਕੰਮ ਕਰਨਾ ਹੀ ਨਹੀਂ ਸੀ ਜੀ। ਮੈਨੂੰ ਕੀ ਲੋੜ ਸੀ ਇਸ ਦੀ? ਹੁਣ ਜਦੋਂ ਦੇਖੋ ਸਾਰੇ ਦੇਸ਼ ਦੇ ਲੋਕਾਂ ਨੂੰ ਹੀ ਨਹੀਂ ਛੋਟੀਆਂ ਬੱਚਿਆਂ ਨੂੰ ਇਨਸਾਫ ਦੇਣ ਦੀ ਹੈਗੀ ਜਾਂ ਕਿਸੇ ਨੂੰ ਵੀ, ਤਾਂ ਮੈਨੂੰ ਕੀ ਲੋੜ ਹੈ ਜੀ ਇਕੱਲੇ ਨੂੰ? ਉਲਟਾ ਲਾਭ ਉੱਗੋ ਨੇ, ਮੀਤ ਹੇਅਰ ਨੇ, ਸਾਰਿਆਂ ਨੇ ਮੈਨੂੰ ਫਸਾਤਾ ਜੀ ਇਸ ਮਾਮਲੇ 'ਚ। ਜੇਲ੍ਹ ਮੈਨੂੰ ਕੱਟਣੀ।
ਕਿਸੇ ਨੇ ਨਹੀਂ ਮਦਦ ਕੀਤੀ? ਤੁਹਾਡਾ ਪਰਿਵਾਰ ਕਿਸੇ ਹੋਰ ਲੀਡਰ ਕੋਲੇ, ਕਿਸੇ ਬੰਦੇ ਕੋਲੇ, ਕਿਸੇ ਨੇ ਨਹੀਂ ਮਦਦ ਕੀਤੀ ਤੁਹਾਡੀ?
ਕਿਸੇ ਨੇ ਮਦਦ ਨਹੀਂ ਕਰੀ ਜੀ।
ਮੈਂ ਆਸ ਹੀ ਖੋ ਚੁੱਕਿਆ ਸੀਗਾ ਜੀ ਵੀ ਬਾਹਰ ਆਉਣ ਦੀ।
ਅੱਛਾ।
ਹਾਂਜੀ, ਕਿਉਂਕਿ ਮੈਨੂੰ ਤਾਂ ਅੰਦਰ ਜੇਲ੍ਹ ਦੇ ਵਿੱਚ ਵੀ ਇਸ ਤਰ੍ਹਾਂ ਡਰਾਇਆ ਜਾਂਦਾ ਸੀ, ਕਹਿੰਦੇ ਵੀ ਹੁਣ ਤੂੰ 10-10 ਸਾਲ, 10 ਸਾਲ ਬਾਹਰ ਨਹੀਂ ਜਾਂਦਾ, ਵੀ ਤੂੰ ਵੱਡੇ ਬੰਦਿਆਂ ਨਾਲ ਪੰਗਾ ਲੈ ਲਿਆ।
ਵੱਡੇ ਬੰਦੇ ਕਿਹੜੇ?
ਮੀਤ ਹੇਅਰ ਹੋ ਗਿਆ ਜੀ, ਲਾਭ ਰਾਜਵੀਰ ਘੁਮਾਣ ਹੋ ਗਿਆ ਜੀ, ਓਮਕਾਰ ਸਿੰਘ ਹੋ ਗਿਆ, ਇਹ ਵੱਡੇ ਬੰਦੇ ਸਾਰੇ ਜੀ।
ਨਹੀਂ, ਉਹਨਾਂ ਦਾ ਕੀ ਮਸਲਾ ਵਿੱਚ ਰਾਜਵੀਰ ਘੁਮਾਣ, ਓਂਕਾਰ, ਉਹਨਾਂ ਦਾ ਕੀ ਰੌਲਾ?
ਉਹਨਾਂ ਦੇ ਜਿਹੜੇ ਉੱਧਰੋਂ ਖਬਰ ਮੈਨੂੰ ਮਿਲੀ ਸੀ ਜੀ, ਜਿਹੜੇ ਧੂਰੀ ਏਰੀਏ 'ਚੋਂ ਜੀ, ਉਹਦੀ ਮੇਰੇ ਕੋਲ ਬਕਾਇਦਾ ਇੱਕ ਰਿਕਾਰਡਿੰਗ ਹੈ ਜੀ, ਜਿਹਦੇ ਵਿੱਚ ਉਹਦੀ ਭੈਣ ਦਾ ਜ਼ਿਕਰ ਕੀਤਾ ਹੋਇਆ ਵੀ ਇਹ ਪੈਸੇ ਲੈਂਦੀ ਹੈ।
ਕਿੱਧਰੋਂ? ਅੱਛਾ। ਕਿਹਦੀ ਭੈਣ?
Bhagwant Maan ਦੀ ਭੈਣ ਜੀ, ਓਮਕਾਰ ਦਾ ਵੀ ਨਾਮ ਹੈ ਜੀ ਉਹਦੇ ਵਿੱਚ।
ਓਂਕਾਰ, ਅੱਛਾ।
ਇਹਦੇ ਜਿਹੜੇ OSD ਨੇ ਇਹਦੇ ਜੀ, ਉਹਨਾਂ ਦੀ ਮੇਰੇ ਕੋਲ ਬਕਾਇਦਾ ਰਿਕਾਰਡਿੰਗ ਹੈ ਜੀ।
ਹਾਂ। ਅੱਛਾ।
ਹਾਂਜੀ, ਹੁਣ ਤੁਸੀਂ ਇੱਕ ਚੀਜ਼ ਦੇਖੋ ਜੀ, ਵਿਜੇ ਸਿੰਗਲਾ ਨੂੰ ਇਹਨਾਂ ਨੇ ਰਿਕਾਰਡਿੰਗ ਦੇ ਆਧਾਰ 'ਤੇ ਉਹ ਕਰਤਾ ਸੀਗਾ, ਲਾਤਾ ਸੀਗਾ। ਹੁਣ ਜੇ ਮੈਂ ਇਹ ਰਿਕਾਰਡਿੰਗ ਜਨਤਕ ਕਰਦਾ, ਕੀ Bhagwant Maan ਅਸਤੀਫਾ ਦੇਊਗਾ ਜੀ ਇਸ ਮਸਲੇ 'ਚ?
ਨਹੀਂ, ਪਰ Bhagwant Maan ਦੀ ਤਾਂ ਰਿਕਾਰਡਿੰਗ ਹੈ ਨਹੀਂ ਤੁਹਾਡੇ ਕੋਲੇ।
ਨਹੀਂ, ਉਹਦੀ ਭੈਣ ਦੀ ਘਰ ਦਾ ਕੋਈ ਬੰਦਾ ਵੀ ਕਰਦਾ ਹੋਵੇ ਜੀ ਰਿਕਾਰਡਿੰਗ ਤਾਂ ਹੁਣ ਵਿਜੇ ਸਿੰਗਲਾ ਦੀ ਕਿਹੜਾ ਉਹ ਸੀ ਜੀ, ਉਹਦੇ PA ਦੀ ਸੀਗੀ। ਹੁਣ ਜਦੋਂ ਉਹਦੀ ਭੈਣ ਦੀ ਉਹ ਰਿਕਾਰਡਿੰਗ ਹੈਗੀ ਤਾਂ ਜਿਹਦੇ ਵਿੱਚ ਜ਼ਿਕਰ ਹੋ ਰਿਹਾ,
ਨਹੀਂ, ਭੈਣ ਦੇ ਬਾਰੇ ਜ਼ਿਕਰ ਹੋ ਰਿਹਾ ਜਾਂ ਭੈਣ ਦੀ ਰਿਕਾਰਡਿੰਗ ਹੈ?
ਭੈਣ ਦਾ ਨਾਮ ਲਿਆ ਜਾ ਰਿਹਾ ਜੀ, ਕੋਈ ਬੰਦਾ ਲੈ ਰਿਹਾ ਜੀ।
ਕੋਈ ਬੰਦਾ ਲੈ ਰਿਹਾ ਨਾ,
ਫਿਰ ਇਹ
ਐਦਾਂ ਤਾਂ ਫਿਰ ਕੋਈ ਵੀ ਲੈ ਦੂ ਨਾ। ਨਾ ਦਾ ਕੀ ਹੈ?
ਨਹੀਂ ਨਾ ਤਾਂ ਕਿਵੇਂ ਲੈ ਦੂ। ਇੱਕ ਗੱਲ ਹੋਰ ਹੈ ਜੀ, ਜਿਹੜਾ ਉੱਥੇ ਜਿਹੜਾ ਮਤਲਬ ਛੋਟੀਆਂ ਬੱਚੇ ਦੀ ਸਮਗਲਿੰਗ ਦਾ ਮਾਮਲਾ ਇੱਥੋਂ ਵਾਲਾ ਗਾ, ਉਹਦਾ ਜਿਹੜਾ ਭਾਈ ਹੈ ਉਹ BDO ਲੱਗਿਆ ਜੀ ਉੱਥੇ, ਉਹਦੇ ਖਿਲਾਫ ਵੀ ਬਹੁਤ ਸ਼ਿਕਾਇਤਾਂ ਗਈਆਂ ਨੇ, ਹੋਰ ਭ੍ਰਿਸ਼ਟਾਚਾਰ ਦੀਆਂ ਵੀ, ਹੋਰ ਵੀ ਗਈਆਂ ਨੇ ਜਿਹੜੀਆਂ, ਉਹਨਾਂ 'ਤੇ ਵੀ ਕੋਈ ਕਾਰਵਾਈ ਨਹੀਂ ਹੋਈ ਜੀ ਅੱਜ ਤੱਕ।
ਉਹ ਕਿਉਂ?
ਇਹ ਤਾਂ ਹੁਣ ਸਰਕਾਰ ਹੀ ਜਵਾਬ ਦੇ ਸਕਦੀ ਹੈ ਜੀ ਵੀ ਕਿਉਂ ਨਹੀਂ ਕਾਰਵਾਈ ਕਰਦੀ। ਜਾਂ ਤਾਂ ਹਾਂਜੀ, ਪੂਰਾ ਨੇੜੇ ਹੈ ਜੀ ਉਹਨਾਂ ਦੀ, ਓਮਕਾਰ ਅਤੇ ਇਹਦੀ ਭੈਣ ਨਾਲ ਸਿੱਧੀ ਆਏਗੀ ਗੱਲਬਾਤ।
ਸਰਕਾਰ ਦੇ ਨੇੜੇ ਆ ਉਹ?
ਨਹੀਂ, ਮੇਰੇ ਮਾਮਲੇ 'ਚ ਵੀ ਇਸੇ ਕਰਕੇ ਨਹੀਂ ਕਾਰਵਾਈ ਹੋ ਰਹੀ ਜੀ।
ਅੱਛਾ, ਉਧਰ ਕੜੀਆਂ ਜੁੜਦੀਆਂ ਨੇ ਤੁਹਾਡੇ ਮਸਲੇ ਦੀਆਂ।
ਹਾਂਜੀ, ਉੱਧਰ ਇਹ ਕੜੀਆਂ ਸਾਰੀਆਂ ਉੱਧਰ ਜੁੜਦੀਆਂ ਜੀ।
ਅੱਛਾ, ਫਿਰ ਤੁਸੀਂ ਸ਼ਿਕਾਇਤ ਨਹੀਂ ਦਿੱਤੀ?
ਹਾਂਜੀ,
Bhagwant Maan ਕਹਿੰਦੇ ਕਿ ਕੋਈ ਹੋਵੇ, ਚਾਹੇ ਮੇਰਾ ਪਰਿਵਾਰਕ ਮੈਂਬਰ ਹੋਵੇ, ਚਾਹੇ ਮੇਰਾ ਸੱਜਣ ਮਿੱਤਰ ਹੋਵੇ, ਚਾਹੇ ਰਿਸ਼ਤੇਦਾਰ ਹੋਵੇ, ਮੈਂ ਕਿਸੇ ਨੂੰ ਨਹੀਂ ਬਖਸ਼ੂੰਗਾ। ਤੁਸੀਂ ਸ਼ਿਕਾਇਤ ਕੀਤੀ, ਮੁੱਖ ਮੰਤਰੀ ਤੱਕ ਗੱਲ ਪਹੁੰਚਾਈ?
ਇਸ ਦੀ ਮਾਮਲੇ ਦੀ ਪਹੁੰਚੀ ਹੋਈ ਹੈ ਜੀ ਸ਼ਿਕਾਇਤ। ਸ਼ਿਕਾਇਤ ਤਾਂ ਨਹੀਂ ਕਰੀ ਜੀ, ਪਰ ਮੈਨੂੰ ਮਤਲਬ ਇਨਫੋਰਮੇਸ਼ਨ ਮਿਲੀ ਹੈ ਵੀ ਇਹ ਜਿਹੜੀ ਰਿਕਾਰਡਿੰਗ ਹੈ Bhagwant Maan ਨੇ ਖੁਦ ਸੁਣੀ ਹੋਈ ਹੈ ਜੀ।
ਨਹੀਂ, ਤੁਸੀਂ ਐਪਲੀਕੇਸ਼ਨ ਦਿਓ ਨਾ ਤੁਸੀਂ ਇਨਸਾਫ ਦੇ ਲਈ। ਹੁਣ ਕਿਹਦੇ ਤੋਂ ਇਨਸਾਫ ਮੰਗੋਗੇ ਫਿਰ? ਤੁਸੀਂ ਕਹਿ ਰਹੇ ਹੋ ਕਿ ਉਹ ਬੰਦਿਆਂ ਦੇ ਸਰਕਾਰ ਦੇ ਨਾਲ ਪਿੱਠ ਜੁੜਦੀ ਹੈ, ਸਰਕਾਰ ਦੇ ਨਾਲ ਤੁਰਦੇ ਆ, ਤੇ ਫਿਰ ਇਨਸਾਫ ਕਿਵੇਂ ਭਾਲਦੇ ਹੋ?
ਇਨਸਾਫ ਹੁਣ ਜਿਹੜੀ ਮੈਂ ਐਪਲੀਕੇਸ਼ਨ ਦਿੱਤੀ ਹੈ ਜੀ ਮੇਰੇ ਘਰ ਦੇ ਰੇਪ ਦੀ ਅਤੇ ਛੋਟੀਆਂ ਬੱਚਿਆਂ ਦੀ ਸਮਗਲਿੰਗ, ਜਦੋਂ ਮੈਨੂੰ ਉਸ ਦੇ ਵਿੱਚ ਹੀ ਇਨਸਾਫ ਨਹੀਂ ਮਿਲ ਰਿਹਾ ਤਾਂ ਅਗਲੀ ਐਪਲੀਕੇਸ਼ਨਾਂ ਮੈਂ ਦਊਂਗਾ ਤਾਂ ਉਹਦੇ 'ਤੇ ਮੈਂ ਆਸ ਕੀ ਰੱਖੂੰ ਜੀ ਇਹਨਾਂ ਤੋਂ। ਜਦੋਂ
ਇਹ ਕਿਹੜੇ ਸੰਨ ਦੇ ਵਿੱਚ ਦਿੱਤੀ ਸੀ ਤੁਸੀਂ ਐਪਲੀਕੇਸ਼ਨ ਤੁਹਾਡੀ ਵਾਈਫ ਦੀ ਰੇਪ ਵਾਲੀ?
ਐਪਲੀਕੇਸ਼ਨ 2023 'ਚ ਦਿੱਤੀ ਸੀ ਜੀ, 22 ਮਾਰਚ 2023 ਨੂੰ ਜੀ।
ਕਿਹੜੇ ਅਫਸਰ ਲੱਗੇ ਹੋਏ ਸੀ?
DSP ਨੂੰ ਦਿੱਤੀ ਸੀ, ਰਵਿੰਦਰ ਸਿੰਘ ਸੀ ਸ਼ਾਇਦ।
ਤੇ ਹੁਣ ਤੁਸੀਂ ਇਹਦੇ ਵਿੱਚ ਤਾਂ ਫਿਰ ਕੋਰਟ ਦਾ ਵੀ ਰੁਖ ਕੀਤਾ ਜਾ ਸਕਦਾ ਕਿ ਕਿਉਂਕਿ ਇਹ ਜਿਹੜਾ ਰੇਪ ਵਾਲਾ ਮਸਲਾ, ਇਹਦੇ ਵਿੱਚ ਤਾਂ ਬਹੁਤ ਅਹਿਮ ਹੈਗਾ, ਇਹ ਤਾਂ ਬਿਆਨਾਂ ਦੇ ਆਧਾਰ ਤੇ ਪਰਚਾ ਦਰਜ ਹੁੰਦਾ ਔਰ ਜੇ ਲੇਡੀ ਚਾਹੇ ਥਾਣੇ ਨਹੀਂ ਜਾਣਾ ਤਾਂ ਪੁਲਿਸ ਘਰੇ ਆ ਕੇ ਜਿਹੜਾ ਇਸ ਮਸਲੇ ਦੀ ਉਹ ਕਰੂਗੀ, ਤਾਂ ਫਿਰ ਇਹਦੇ 'ਚ ਨਹੀਂ ਕਾਰਵਾਈ ਹੋਈ ਤਾਂ ਫਿਰ ਤੁਸੀਂ ਕੋਰਟ ਦਾ ਵੀ ਰੁਖ ਕਰੋਗੇ?
ਕੋਰਟ ਦਾ ਰੁਖ ਤਾਂ ਹੈ ਜੀ, ਜਿਹੜੇ ਮੈਨੂੰ 11 ਮਹੀਨੇ ਲੱਗੇ ਹੈਗੇ, ਮੈਂ ਜਿਹੜਾ ਵਕੀਲ ਕਰਦਾ ਸੀ, ਮੇਰੇ ਜਿਹੜੇ ਵਿਰੋਧੀ ਪਾਰਟੀ ਸੀ, ਮਤਲਬ ਜਿਹਦੇ ਮੈਂ ਖਬਰਾਂ ਲਾਉਂਦਾ ਸੀ, ਉਹ ਵਕੀਲ ਖਰੀਦ ਲੈਂਦੀ ਹੈ ਜੀ। ਇਸੇ ਕਾਰਨ ਹੀ ਤਾਂ ਮੈਨੂੰ 11 ਮਹੀਨੇ ਲੱਗਿਆ। ਜਿੰਨੇ ਮੇਰੇ ਨਾਲ ਹੋਰ ਬੰਦੇ ਸੀ ਜੀ ਰੇਪ ਦੇ ਕੇਸ 'ਚ ਜਿਨ੍ਹਾਂ ਦੀਆਂ ਜ਼ਮਾਨਤਾਂ ਹੋਈਆਂ, ਉਹਨਾਂ ਦਾ 7, 7.25 ਮਹੀਨੇ 'ਚ ਜ਼ਮਾਨਤਾਂ ਹੋ ਗਈਆਂ ਜੀ। ਹੁਣ ਸਿਮਰਜੀਤ ਸਿੰਘ ਬੈਂਸ ਸੀ ਜਿਹੜੇ, ਉਹਨਾਂ ਦੀ 7 ਮਹੀਨੇ 9 ਦਿਨਾਂ 'ਚ ਜ਼ਮਾਨਤ ਹੋਈ ਹੈ ਜੀ। ਮੈਂ ਇਕੱਲਾ ਬੰਦਾ ਜਿਹਦੀ 11 ਮਹੀਨੇ 'ਚ ਹੋਈ ਹੈ ਜੀ। ਸਬੂਤ ਮੇਰੇ ਹਾਲਾਂ ਦੇ ਹੱਕ 'ਚ ਸੀ ਸਾਰਾ ਕੁਛ, ਫੇਰ ਵੀ ਮੈਨੂੰ ਇਨਸਾਫ ਨਹੀਂ ਮਿਲ ਰਿਹਾ ਜੀ। ਮੈਂ ਕੋਰਟਾਂ ਤੋਂ ਵੀ ਕੀ ਇਨਸਾਫ ਦੀ ਆਸ ਕਰ ਸਕਦਾ ਜੀ ਹੁਣ ਤਾਂ ਫਿਰ।
ਹੁਣ ਲੋਕਾਂ ਨੂੰ ਕੀ ਅਪੀਲ ਕਰਦੇ?
ਮੈਂ ਤਾਂ ਲੋਕਾਂ ਨੂੰ ਇਹ ਅਪੀਲ ਕਰਦਾ ਵੀ ਮੇਰਾ ਵੱਧ ਤੋਂ ਵੱਧ ਸਾਥ ਦਿਓ ਤਾਂ ਕਿ ਮੈਂ ਇਹ ਛੋਟੀਆਂ ਬੱਚਿਆਂ ਦੇ ਮਾਮਲੇ ਦੀ ਅਤੇ ਆਪਣੀ ਘਰਵਾਲੀ ਦੇ ਰੇਪ ਦੇ ਮਾਮਲੇ ਦਾ ਇਨਸਾਫ ਲੈ ਸਕਾਂ।
ਤੇ ਸਰਕਾਰ ਦੇ ਖਿਲਾਫ ਫਿਰ ਇਹ ਮੰਤਰੀ MLA ਦੇ ਖਿਲਾਫ ਵੀ ਲੜਾਈ ਲੜੋਗੇ?
ਹਾਂਜੀ, ਲੜਾਂਗੇ ਜੀ, ਮਰਦੇ ਦਾ ਲੋਕਾਂ ਦੇ ਸਹਾਰੇ ਲੜਾਂਗੇ ਜੀ, ਹੋਰ ਤਾਂ ਕਿਹਦੇ ਸਹਾਰੇ ਲੜਨੀ ਹੈ।
ਕਿਹਦੇ ਸਹਾਰੇ? ਚਲੋ, ਤਾਂ ਇਹ ਪੱਤਰਕਾਰ ਪ੍ਰਵੀਨ ਕੁਮਾਰ ਨੇ ਜਿਨ੍ਹਾਂ ਨੇ ਗੱਲਾਂ ਬਾਤਾਂ ਦੱਸੀਆਂ ਨੇ। ਥੋੜਾ ਜੇਲ੍ਹ ਦੇ ਵਿੱਚੋਂ ਬੰਦਾ ਆਇਆ ਹੁੰਦਾ ਤਾਂ ਉਸ ਤਰੀਕੇ ਦੇ ਨਾਲ ਆਪਣੀ ਕਹਾਣੀ ਜਿਹੜੀ ਐਕਸਪਲੇਨ ਕਰ ਵੀ ਨਹੀਂ ਸਕਦਾ, ਪਰ ਦਰਦ ਜਿਹੜਾ ਉਹ ਜ਼ਰੂਰ ਹੈਗਾ ਇਹਨਾਂ ਦੀ ਕਹਾਣੀ ਦੇ ਵਿੱਚ ਔਰ ਲਿੰਕ ਕਿਤੇ ਨਾ ਕਿਤੇ ਜੁੜਦੇ ਆ। ਹਾਲਾਂਕਿ ਅਸੀਂ ਲਾਭ ਸਿੰਘ ਉੱਗੋਕੇ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਉਹ ਕਹਿੰਦੇ ਆ ਕਿ ਅਸੀਂ ਆਪਣਾ ਪੱਖ ਦਿਆਂਗੇ ਮੀਤ ਹੇਅਰ ਦੇ ਨਾਲ ਔਰ ਬਾਕੀ ਲੋਕਾਂ ਦੇ ਨਾਲ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਉਹਨਾਂ ਦਾ ਵੀ ਜਿਹੜਾ ਪੱਖ ਲਿਆ ਜਾ ਸਕੇ। ਔਰ ਪਰ ਕਹਾਣੀ ਜ਼ਰੂਰ ਦਰਦਨਾਕ ਹੈਗੀ ਆ ਔਰ ਇਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ ਹੈ ਕਿ ਇਸ ਸਰਕਾਰ ਦੇ ਕਾਰਜਕਾਲ ਦੇ ਦੌਰਾਨ ਪੱਤਰਕਾਰਾਂ ਨੂੰ ਕੰਮ ਕਰਨਾ ਔਖਾ ਹੋਇਆ ਪਿਆ। ਔਰ ਅਸੀਂ ਜੇ ਆਪਣੀ ਗੱਲ ਕਰੀਏ, ਸਾਨੂੰ ਵੀ ਬਹੁਤ ਵਾਰੀ ਥ੍ਰੈਟ ਜਾਂ ਕੁਝ ਹੋਰ ਗੱਲਾਂ ਬਾਤਾਂ, ਅਕਸਰ ਆਪਾਂ ਪੱਤਰਕਾਰਾਂ ਦੇ ਨਾਲ ਜੋ ਕੁਝ ਵਾਪਰ ਰਿਹਾ ਉਹ ਘਟਨਾਵਾਂ ਦੇਖਦੇ ਆ ਰਹੇ ਹਾਂ, ਤਾਂ ਇਹਨਾਂ ਦੇ ਨਾਲ ਵੀ ਅਜਿਹਾ ਕੁਝ ਹੋਇਆ। ਹਾਲਾਂਕਿ ਇਹ ਕਿੰਨੀਆਂ ਸੱਚੀਆਂ ਗੱਲਾਂ, ਕਿੰਨੀਆਂ ਝੂਠੀਆਂ, ਉਹ ਜਾਂਚ ਦਾ ਵਿਸ਼ਾ ਨੇ, ਪਰ ਬਹੁਤ ਵੱਡੇ ਸਵਾਲ ਖੜੇ ਕਰਦਾ ਕਿ ਜਦੋਂ ਆਪਣੀ ਵਾਈਫ ਦੇ ਰੇਪ ਦੀ ਐਪਲੀਕੇਸ਼ਨ ਬੰਦਾ ਦੇ ਰਿਹਾ ਹੋਵੇ, ਜਦੋਂ ਛੋਟੀਆਂ ਬੱਚੀਆਂ ਦੀ ਤਸਕਰੀ ਜਾਂ ਉਹਨਾਂ ਦੇ ਅੰਗਾਂ ਦੀ ਤਸਕਰੀ ਬਾਰੇ ਐਪਲੀਕੇਸ਼ਨਾਂ ਦੇ ਰਿਹਾ ਹੋਵੇ ਔਰ ਸਾਲਾਂ ਬੱਧੀ ਉਹ ਸਮਾਂ ਲੰਘ ਗਿਆ ਹੋਵੇ ਤੇ ਕੋਈ ਕਾਰਵਾਈ ਨਾ ਹੋਵੇ, ਕਿਤੇ ਨਾ ਕਿਤੇ ਸਵਾਲ ਜਿਹੜੇ ਉਹ ਜ਼ਰੂਰ ਖੜੇ ਹੁੰਦੇ ਆ। ਕੈਮਰਾਮੈਨ ਅੰਕੁਸ਼ ਦੇ ਨਾਲ ਸੁਖਵਿੰਦਰ ਸਿੱਧੂ, Rozana Lok Naad TV, ਤਪਾ।